ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਬਾਰਾਂ ਮਈ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ ਬਾਰਾਂ ਮਈ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਸੋ ਜਾਰੀ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਕੱਲ੍ਹ ਰਾਤ ਨੂੰ ਵੀ ਤਕਰੀਬਨ ਪੰਜਾਬ ਦੇ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਹਲਕੀ ਫੁਲਕੀ ਕਿਣਮਣ, ਕਿਤੇ ਇੱਕਾ ਦੁੱਕਾ ਥਾਵਾਂ 'ਤੇ ਮੀਂਹ, ਹਨੇਰੀ, ਗਰਜ ਚਮਕ ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲਿਆ। ਸੋ ਵੀਰੋ, ਸਿਸਟਮ ਦਾ ਅਸਰ ਅੱਜ ਬਾਰਾਂ ਮਈ ਨੂੰ ਵੀ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਸਮੇਂ ਦੇਖਣ ਨੂੰ ਮਿਲਦਾ ਰਹੇਗਾ। ਜੇਕਰ ਆਪਾਂ ਗੱਲ ਕਰੀਏ ਵੀਰੋ, ਆਉਂਦੇ ਘੰਟਿਆਂ ਤੋਂ ਬਾਅਦ ਹੁਣ ਜੋ ਪੰਜਾਬ ਦੇ ਪੱਛਮੀ ਸਰਹੱਦੀ ਖੇਤਰ ਨੇ, ਜੋ ਕਿ ਪਾਕਿਸਤਾਨ ਦੇ ਨੇੜੇ ਪੈਂਦੇ ਨੇ ਵੀਰੋ, ਉਹਨਾਂ ਖੇਤਰਾਂ ਦੇ ਵਿੱਚ ਆਉਂਦੇ ਇੱਕ ਦੋ ਘੰਟਿਆਂ ਦੇ ਬਾਅਦ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਗਰਜ ਚਮਕ ਇੱਦਾਂ ਦਾ ਮੌਸਮ ਦੀ ਹਲਚਲ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਹੌਲੀ ਹੌਲੀ ਵੀਰੋ, ਜਿਵੇਂ ਅੱਗੇ ਸਮਾਂ ਵਧੇਗਾ, ਇਹ ਅਬ ਅਪ ਸਿਸਟਮ ਆਪਣਾ ਦਾਇਰਾ ਵਧਾਵੇਗਾ ਅਤੇ ਪੰਜਾਬ ਦੇ ਬਾਕੀ ਖੇਤਰ ਜੋ ਮਾਲਵੇ ਨੇ ਵੀਰੋ, ਜਿਵੇਂ ਕਿ ਆਪਾਂ ਸਰਹੱਦੀ ਖੇਤਰਾਂ ਦੀ ਗੱਲ ਕਰ ਲਓ, ਫਿਰੋਜ਼ਪੁਰ ਤੋਂ ਲੈ ਕੇ ਫਰੀਦਕੋਟ, ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਕਪੂਰਥਲਾ, ਜਲੰਧਰ, ਗੁਰਦਾਸਪੁਰ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਪਹਿਲਾਂ ਆਪਾਂ ਨੂੰ ਮੌਸਮ ਦੀ ਹਲਚਲ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਹੌਲੀ ਹੌਲੀ ਇਹ ਸਿਸਟਮ ਅੱਗੇ ਹੁੰਦਾ ਹੋਇਆ ਪੰਜਾਬ ਦੇ ਬਾਕੀ ਖੇਤਰਾਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਵੀਰੋ, ਜਿਵੇਂ ਕਿ ਮਾਲਵੇ ਦੇ ਪੱਛਮੀ ਭਾਗ ਹੋਣਗੇ, ਉਹਨਾਂ ਖੇਤਰਾਂ ਦੇ ਵਿੱਚ ਲੁਧਿਆਣੇ ਤੱਕ ਦੇ, ਮੱਧ ਪੰਜਾਬ ਦਾ ਮੋਗਾ, ਲੁਧਿਆਣਾ, ਬਰਨਾਲਾ ਵੀਰੋ, ਇਹਨਾਂ ਖੇਤਰਾਂ ਤੱਕ ਮੌਸਮ ਦੀ ਹਲਚਲ ਆਪਾਂ ਨੂੰ ਦੇਖਣ ਨੂੰ ਮਿਲੇਗੀ। ਬਾਕੀ ਜੋ ਪੰਜਾਬ ਦੇ ਦੱਖਣੀ ਭਾਗ ਨੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਮੌਸਮ ਦੀ ਹਲਚਲ ਥੋੜ੍ਹੀ ਮੋਟੀ ਦੇਖਣ ਨੂੰ ਮਿਲ ਸਕਦੀ ਹੈ। ਤਕਰੀਬਨ ਵੀਰੋ, ਦੁਪਹਿਰ ਕੁ ਦੇ ਸਮੇਂ ਮੌਸਮ ਥੋੜ੍ਹਾ ਮੋਟਾ ਬਦਲਦਾ ਦਿਖਾਈ ਦੇ ਸਕਦਾ ਹੈ। ਦੁਪਹਿਰ ਕੁ ਤੋਂ ਬਾਅਦ ਅਚਾਨਕ ਫੇਰ ਗਰਜ ਚਮਕ ਵਾਲੇ ਬੱਦਲ ਬਣਨਗੇ ਵੀਰੋ, ਜਿਨ੍ਹਾਂ ਦੇ ਕਾਰਨ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਆਪਾਂ ਨੂੰ ਮੀਂਹ, ਹਨੇਰੀ, ਗਰਜ ਚਮਕ, ਇੱਕਾ ਦੁੱਕਾ ਥਾਵਾਂ 'ਤੇ ਗੜੇਮਾਰੀ ਵਗੈਰਾ ਇੱਦਾਂ ਦਾ ਮਾਹੌਲ ਵੀ ਬਣ ਸਕਦਾ ਹੈ। ਸਿਸਟਮ ਦਾ ਅਸਰ ਵੀਰੋ ਅੱਜ ਆਪਾਂ ਨੂੰ ਤਕਰੀਬਨ ਸਾਰਾ ਦਿਨ ਸ਼ਾਮ ਤੱਕ ਦੇਖਣ ਨੂੰ ਮਿਲੇਗਾ। ਫਿਲਹਾਲ ਵੀਰੋ, ਜੋ ਸਿਸਟਮ ਹੈ ਉਹ ਖਤਮ ਨਹੀਂ ਹੋਇਆ, ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਅੱਜ ਕੁ ਦਾ ਦਿਨ ਹੋਰ ਮੌਸਮ ਦੀ ਵੇਟ ਕਰਨ, ਫਿਰ ਨਰਮੇ ਵਗੈਰਾ ਦੀ ਬਿਜਾਈ ਕਰਨੀ ਆ। ਉਹ ਵੀਰੋ ਕੱਲ੍ਹ ਤੋਂ ਲੈ ਕੇ ਤਕਰੀਬਨ ਮੌਸਮ ਦੇ ਵਿੱਚ ਆਪਾਂ ਨੂੰ ਸੁਧਾਰ ਹੁੰਦਾ ਦੇਖਣ ਨੂੰ ਮਿਲੇਗਾ। ਅੱਜ ਦਾ ਦਿਨ, ਅੱਜ ਦੀ ਰਾਤ ਥੋੜ੍ਹਾ ਮੋਟਾ ਹਲਚਲ ਵਾਲਾ ਹੀ ਰਹੇਗਾ। ਕਿਸੇ ਖੇਤਰਾਂ ਦੇ ਵਿੱਚ ਆਪਾਂ ਨੂੰ ਧੁੱਪ ਵੀ ਮਿਲੇਗੀ, ਕਿਤੇ ਹਲਕੀ ਫੁਲਕੀ ਬੱਦਲਵਾਈ, ਕਿਤੇ ਵੀ ਆਪਾਂ ਨੂੰ ਗਰਜ ਚਮਕ ਇੱਦਾਂ ਦਾ ਮਾਹੌਲ ਰਲਵੇਂ ਰੂਪ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ, ਜੋ ਕਿ ਪੰਜਾਬ ਦੇ ਤਕਰੀਬਨ ਪੰਜਾਹ ਤੋਂ ਸੱਠ ਪਰਸੈਂਟ ਖੇਤਰਾਂ ਦੇ ਵਿੱਚ ਅੱਜ ਮੌਸਮ ਦੇ ਵਿੱਚ ਵੀਰੋ ਹਲਚਲ ਹੋ ਸਕਦੀ ਹੈ। ਬਾਕੀ ਵੀਰੋ, ਟੈਂਪਰੇਚਰ ਆਮ ਦਿਨਾਂ ਦੇ ਮੁਕਾਬਲੇ ਦੋ ਚਾਰ ਡਿਗਰੀ ਘੱਟ ਹੀ ਦੇਖਣ ਨੂੰ ਮਿਲਣਗੇ, ਸੈਂਤੀ ਅਠੱਤੀ ਡਿਗਰੀ ਦੇ ਆਸ-ਪਾਸ ਟੈਂਪਰੇਚਰ ਰਹਿਣਗੇ। ਹਵਾਵਾਂ ਤਕਰੀਬਨ ਵੀਰੋ ਅਦਲ ਬਦਲ ਕੇ ਦਿਸ਼ਾ ਤੋਂ ਚੱਲਣਗੀਆਂ, ਇੱਕ ਹਵਾ ਨਹੀਂ ਚੱਲੇਗੀ, ਜਿਵੇਂ ਆਪਾਂ ਕਹਿ ਦਈਏ ਪੱਛਮ ਜਾਂ ਉੱਤਰ। ਸੋ ਵੀਰੋ, ਹਵਾਵਾਂ ਬੱਦਲਵਾਈ ਦੇ ਹਿਸਾਬ, ਰੁੱਖ ਦੇ ਹਿਸਾਬ ਦੇ ਨਾਲ ਆਪਣਾ ਪੈਟਰਨ ਬਦਲਦੀਆਂ ਰਹਿਣਗੀਆਂ। ਬਾਕੀ ਵੀਰੋ, ਹੋਰ ਮੌਸਮ ਦੇ ਵਿੱਚ ਜੇ ਕੋਈ ਅਚਾਨਕ ਤਬਦੀਲੀ ਆਉਂਦੀ ਹੈ, ਸਮੇਂ ਤੋਂ ਪਹਿਲਾਂ ਆਪਾਂ ਸਾਰੀ ਜਾਣਕਾਰੀ ਸ਼ਾਮ ਦੀ ਵੀਡੀਓ ਦੇ ਵਿੱਚ ਜਾਂ ਦੁਪਹਿਰ ਦੇ ਸਮੇਂ ਆਪਾਂ ਨੂੰ ਜਿਵੇਂ ਵੀ ਕੋਈ ਅਪਡੇਟ ਮਿਲੂਗੀ ਵੀਰ, ਆਪਾਂ ਸਮੇਂ ਤੋਂ ਪਹਿਲਾਂ ਸਾਰੀ ਜਾਣਕਾਰੀ ਕਿਸਾਨ ਵੀਰ ਨਾਲ ਸਾਂਝੀ ਕਰਾਂਗੇ ਕਿੰਨਾ ਖੇਤਰਾਂ ਦੇ ਵਿੱਚ ਇਹ ਸਿਸਟਮ ਬਣ ਸਕਦਾ, ਦੁਪਹਿਰ ਤੋਂ ਬਾਅਦ ਬੱਦਲਵਾਈ ਹੈ ਜੋ ਵੀਰ ਉਹ ਬਣ ਸਕਦੀ ਹੈ ਅਤੇ ਕਿੰਨਾ ਖੇਤਰਾਂ ਦੇ ਵਿੱਚ ਬਰਸਾਤ ਦੇ ਆਸਾਰ ਬਣ ਸਕਦੇ ਨੇ। ਸੋ ਸਾਰੀ ਜਾਣਕਾਰੀ ਆਪਾਂ ਸਮੇਂ-ਸਮੇਂ 'ਤੇ ਸਾਂਝੀ ਕਰਦੇ ਰਹਾਂਗੇ। ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।